ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸਰਪੰਚ ਸਾਹਿਬ ਕੋਲ ਪਹੁੰਚ ਚੁੱਕੇ ਆ ਪਿੰਡ ਭੋਲੇਗੀ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ, ਨਜ਼ਦੀਕ ਫਤਿਹਗੜ੍ਹ ਚੂੜੀਆਂ। ਮੈਂ ਦੇਖੋ ਅੱਜ ਵੀ ਕੋਈ ਤਿੰਨ ਝੋਟੀਆਂ ਲਗਭਗ ਸੇਲ ਆ ਜੀ ਤੇ ਬਹੁਤ ਕੁਆਲਿਟੀ ਦੀਆਂ ਝੋਟੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬਾਈ ਸਾਹਿਬ?
ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਤੇ Sandeep dairy farm ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ welcome ਜੀ ਆਇਆਂ ਨੂੰ ਸਰਪੰਚ ਡੇਅਰੀ ਫਾਰਮ ਤੇ ਪਹੁੰਚਣ ਤੇ ਤੇ ਬਹੁਤ ਸੰਗਤ ਪਿਆਰ ਕਰਦੀ ਹੈ ਤੇ ਇਦਾਂ ਹੀ ਆਪਣਾ ਕੰਮ ਚੱਲਦਾ ਰਹੇ।
ਹੋਰ ਸਰਪੰਚ ਸਾਹਿਬ, ਤੁਹਾਡਾ ਵੀ ਧੰਨਵਾਦ। ਠੀਕ ਹੈ ਜੀ, ਵਿਕ ਗਿਆ ਮਾਲ ਪਿਛਲਾ ਜੀ?
ਮਾਲ ਮਾਲਕ ਦੀ ਕਿਰਪਾ ਨਾਲ ਰੂਟੀਨ ਵਿੱਚ ਵਿਕੀ ਜਾਂਦਾ, ਤੁਹਾਨੂੰ ਪਤਾ ਹੀ ਹੈ, ਤੇ ਉਧਰ ਵੀ ਬੜਾ ਵਧੀਆ ਰਿਸਪੌਂਸ ਮਿਲਿਆ ਤੇ ਤਕਰੀਬਨ ਵਿਕੀ ਜਾਂਦਾ ਮਾਲ, ਇੱਕ ਦੋ ਇੱਕ ਦੋ ਮੱਝਾਂ ਰੋਜ਼ ਸੇਲ ਹੋਈ ਜਾਂਦੀ।
ਠੀਕ ਹੈ ਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਆ ਬਸ ਹੋਈ ਜਾਂਦੀ, ਬਿਲਕੁਲ ਜੀ।
ਹਾਂਜੀ ਹਾਂਜੀ। ਰੂਟੀਨ ਵਿੱਚ ਮੱਝਾਂ ਵੇਖਣ ਲਈ ਸਰਪੰਚ ਡੇਅਰੀ ਫਾਰਮ ਤੇ ਦੂਜੇ ਤੀਜੇ ਦਿਨ Sandeep dairy farm ਤੇ ਵੀਡੀਓ ਪਿਆ ਕਰੂਗੀ, ਠੀਕ ਹੈ ਨਹੀਂ ਗੱਲ?
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਣਾ ਗਾਵਾਂ ਦਾ ਕੰਮ ਵੀ ਬਸ ਚਾਲੂ ਕਰਨਾ ਥੋੜੇ ਦਿਨਾਂ ਤੱਕ।
ਅੱਛਾ, ਆ ਗਏ ਬਾਈ ਜੀ।
ਆ ਬਸ ਉਹ ਭਈਏ ਬੈਠੇ ਸੀ ਨਾ ਉਧਰ, ਉਧਰਲੇ ਆਪਣਾ ਜਿਹੜਾ ਉਹਨਾਂ ਨੇ ਘੇਰਿਆ, ਬਸ ਉਹ ਚੱਲ ਗਏ ਤੇ ਹੁਣ ਬਸ ਕੱਲ ਜਾਂ ਪਰਸੋਂ ਤੱਕ ਸਟਾਰਟਿੰਗ ਹੋਣਾ।
ਹਾਂਜੀ ਹਾਂਜੀ। ਹਾਂ ਹਾਂ। ਅੱਛਾ, ਉਹ ਪਰਲੇ ਪਾਸੇ ਬਣਾਓਗੇ ਫਿਰ ਗਾਵਾਂ ਦਾ?
ਨਹੀਂ ਹੋਇਆ ਕੰਮ ਸਾਰਾ ਰੈਡੀ, ਸਿਰਫ ਉੱਥੇ ਬੈਠੇ ਸੀ ਵੈਸੇ ਉਹ।
ਠੀਕ ਹੈ,
ਕੰਮ ਸਾਰਾ ਓਕੇ ਰਿਪੋਰਟ ਹੈ।
ਚਲੋ।
ਤੇ ਕਰਾਈਏ ਨਾਲ ਨਾਲ ਮੱਝਾਂ ਦੇ ਕਰੋ ਦਰਸ਼ਨ ਤੇ ਨਾਲ ਨਾਲ ਕਰਦੇ ਆ ਗੱਲਾਂ ਬਾਤਾਂ।
ਹਾਂਜੀ, ਆ ਜਾਓ ਆ ਜਾਓ ਆ ਜਾਓ। ਲੈ ਵੀ ਸ਼ੰਭੂ, ਦਿਖਾ ਕਰਾਂ ਦੀ ਪਹਿਲਾਂ ਤਾਂ ਨਾ ਥੱਲੇ ਲੇਵਾ ਦਿਖਾ, ਦੰਦਾਂ ਬਾਰੇ ਬਾਅਦ ਜਾਣਕਾਰੀ ਲੈਂਦੇ ਆਪਾਂ। ਸਰਪੰਚ ਸਾਹਿਬ, ਕਿੰਨੇ ਦੰਦ ਝੋਟੀ ਹੈ ਜੀ?
ਚਾਰ ਦੰਦ, ਕੋਈ ਪਹਿਲਾਂ ਮੂੰਹ ਪੱਟ ਕੇ ਵੇਖ ਲਈ, ਤਸੱਲੀ ਕਰ ਲਈ, ਫਿਰ ਝੋਟੀ ਦਾ ਕਰੇ।
ਅੱਛਾ ਜੀ,
ਇਹ ਨਾ ਕੋਈ ਵੀ ਦੂਜਾ ਸੂਆ ਜਾਂ ਤੀਜਾ, ਓਰੀਜਨਲ ਪਹਿਲਾ ਸੂਆ ਹੋਊਗੀ, ਪਹਿਲਾ ਸੂਆ।
ਚਾਰ ਦੰਦ ਤੇ ਪਹਿਲਾ ਸੂਆ ਤੇ ਜੈਡ ਬਲੈਕ ਬਿਲਕੁਲ ਝੋਟੀ ਆ।
ਐ ਨਾਗਰ ਕੀ ਕਾਲੀ ਏ ਜਮਾ ਤੇ ਸਿੰਗ ਕਵਾੜੀ ਵਿਖਾ ਦੇ ਜੋਬਣਾ ਤੋੜ ਦੇ ਤੇ ਮੇਰਾ ਭਰਾ ਐ ਲੇਵੇ ਲੇਵੇ ਦੀ ਸਾਰੀ ਵਿਖਾ ਦੇ ਝੋਟੀ ਦੇ ਦਰਸ਼ਨ ਕਰਵਾ ਦੇ ਕੀ ਚੀਜ਼ਾਂ।
ਲੈ ਲੈ, ਅੱਗੇ ਪਿੱਛੇ ਸ਼ੰਭੂ ਚੰਗੀ ਤਰ੍ਹਾਂ। ਸਰਪੰਚ ਸਾਹਿਬ, ਸਹੀ ਦੁੱਧ ਕਿੰਨਾ ਜੀ ਬਾਈ ਜੀ?
ਜਿਹੜਾ ਸਹੀ ਦੁੱਧ ਚੋਣ ਵਾਲਾ ਭਾਂਡੇ ਜੇ ਚੌਦਾਂ ਕਿਲੋ।
ਚੋਰਾਂ ਕੋਲ ਐਸ ਵੇਲੇ ਤਾਂ ਹੈਗਾ ਨਾ।
ਹਾਂ, ਗੱਲ ਉਹ ਵੀਰ ਜੀ ਕਰਾਂਗੇ ਜਿਹੜਾ ਮਤਲਬ ਸੱਚਾਈ ਆ।
ਹਾਂ, ਵਾਹ ਜੀ ਵਾਹ ਜੀ।
ਕਹਿਣ ਨੂੰ ਹੁਣ ਲੇਵਾ ਵੇਖ ਕੇ ਵੀਹ ਕਿਲੋ ਕਹਿ ਦਈਏ ਤੇ ਵੀਹ ਕਿਲੋ ਦੇਣਾ ਹੀ ਨਹੀਂ, ਆਪਾਂ ਵੀਹ ਕਿਲੋ ਕਿੱਦਾਂ ਕਹਿ ਦਈਏ?
ਨਹੀਂ ਨਹੀਂ, ਬਸ ਐਂਡ ਪੀਸ ਹੀ ਹੈਗੇ, ਬਸ ਗੱਲ ਹੀ ਮੁੱਕ ਗਈ।
ਦੁੱਧ ਪੰਦਰਾਂ ਕਿਲੋ ਚਵਾਈ ਹੋਊਗੀ।
ਬਹੁਤ ਨਸਲਾਂ ਝੋਟੀ ਦੇ ਤੇ ਭਾਅ ਵੀ ਵੇਖਿਆ ਨਾਲੇ ਬਿਲਕੁਲ। ਇਹ ਇਹ ਜੁਗੜਾ ਲੈ ਚੱਲ,
ਹਾਂਜੀ ਹਾਂਜੀ।
ਇਹ ਸਭ ਜੋਬਨ ਦੀ ਮਿਹਨਤ ਹੀ ਆ।
ਹਾਂਜੀ ਹਾਂਜੀ।
ਬੱਚਾ ਮਰ ਗਿਆ ਆ ਗਈ ਜੀ।
ਬੱਚਾ ਦੇ ਮਗਰ ਕੱਟਾ ਜੀ, ਪੰਦਰਾਂ ਦਿਨ ਦੀ ਸੂਈ ਆ, ਪਹਿਲਾਂ ਦੱਸਾਂ।
ਚਲੋ ਕੱਟਾ ਪੰਦਰਾਂ ਦਿਨ ਹੋਈ ਆ। ਨਸਲ ਬਹੁਤ ਆ ਝੋਟੀ ਦੇ, ਨਿੱਕਾ ਸਿੰਗ ਬਿਲਕੁਲ ਤੇ ਨਾਲੇ ਸਿੰਗਲ ਹੱਡੀ। ਚੱਲੋ ਅੰਦਰ ਕਰਾਂ ਦੀ। ਆ ਜਾ ਜੋਬਣਾ, ਆ ਜਾ ਆ ਜਾ ਆ ਜਾ, ਲਿਆ ਕਰਾਂ। ਨਹੀਂ ਠੀਕ ਹੈ ਸਰਪੰਚ ਸਾਹਿਬ,
ਮਾਲ ਸੰਦੀਪ ਜੀ ਆਪਣਾ,
ਵੀਡੀਓ ਬਣਾਉਣ ਦਾ ਸਰਪੰਚ ਸਾਹਿਬ ਮਜ਼ਾ ਹੀ ਆ ਜਾਂਦਾ ਜਦੋਂ ਇਹੋ ਜਿਹੀਆਂ ਝੋਟੀਆਂ ਵੇਖੀ ਦੀਆਂ ਹਨਾ।
ਮੈਂ ਨਾ ਸੰਦੀਪ ਜੀ ਮਾਲ ਆਪਣਾ ਨਾ ਬ੍ਰਾਂਡ ਹੀ ਹੁੰਦਾ, ਜਦੋਂ ਲਈਦਾ ਨਾ ਕੋਸ਼ਿਸ਼ ਕਰਦੇ ਆ ਭਾਵੇਂ ਅਸੀਂ ਮੈਂ ਥੱਲੇ ਨਹੀਂ ਮਾੜੀ ਦੀ ਜਗਾੜ ਭਾਂਡਾ ਵੇਲੋ ਲੱਗੋ ਜਿੰਨੀ ਹੈਗੀ ਨਾ ਐ, ਮਤਲਬ ਨਸਲ ਜਾਤ ਕੁਆਲਿਟੀ ਨਾਲ ਮਤਲਬ ਪੂਰੀ ਆ, ਸੁਪਰਸਟਾਰ ਹੀ ਆ।
ਬਸ ਬਸ, ਬਿਲਕੁਲ ਬਿਲਕੁਲ।
ਸਿੰਗ ਕੁਆਲਿਟੀ, ਪੂਛ ਤੋਂ ਥਣ ਦੇ ਅੰਚਲ ਵੇਖੋ ਲੱਗੇ ਤੇ ਉਨੀ ਹੀ ਇਹਨੂੰ ਚਵਾਈ ਚੰਗੀ ਲੱਗੀ ਆ।
ਹਾਂ, ਬਸ ਠੀਕ ਹੈ,
ਤੇ ਜਿਹੜਾ ਗੱਲਾਂ ਬਾਤਾਂ ਵਾਲਾ ਉਹ ਅਠਾਰਾਂ ਕਹਿ ਦਈਏ, ਸਤਾਰਾਂ ਕਹਿ ਦਈਏ, ਸੱਤ ਕਿਲੋ ਡੰਗ ਦਾ ਦੁੱਧ ਵੀਰ ਜਿਹੜਾ ਮਰਜ਼ੀ ਸਾਢੇ ਪੰਜ ਤੋਂ ਪੰਜ ਚਵਾਈ ਕਰ ਸਕਦਾ।
ਠੀਕ ਹੈ,
ਜਿੰਨੇ ਦੂਰੋਂ ਨੇੜੇ ਆਉਣਾ ਕੈਮਰੇ ਉੱਪਰ ਲੱਗੇ ਸਵੇਰ ਦੀ ਚਵਾਈ ਵੇਖ ਸਕਦਾ, ਕਿਉਂਕਿ ਜਿਹਨੇ ਦੂਰੋਂ ਆਉਣਾ ਉਹਨੂੰ ਸਮਾਂ ਘੱਟ ਹੁੰਦਾ।
ਬਿਲਕੁਲ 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 ਜੀ, ਬਿਲਕੁਲ। ਹਾਂਜੀ ਹਾਂਜੀ, ਸਮਾਂ ਘੱਟ, ਬਿਲਕੁਲ।
ਉਹ ਵੀਰ ਜੀ ਤੁਹਾਡਾ ਹੱਕ ਆ, ਝੱਕਣ ਦੀ ਲੋੜ ਨਹੀਂ।
ਹਾਂ ਹਾਂ
ਆਖੋ ਸਰਪੰਚ ਸਾਹਿਬ ਸਵੇਰ ਦੀ ਡਿਟੇਲ ਵਿਖਾ ਲਓ, ਅਸੀਂ ਤੁਹਾਨੂੰ ਜੇ ਨਾ ਵਿਖਾਲਾਂਗੇ ਤੇ ਫਿਰ ਅਸੀਂ ਗਲਤ ਹੋਵਾਂਗੇ, ਠੀਕ ਨੀ ਗੱਲ?
ਹਾਂ, ਨਹੀਂ ਬਿਲਕੁਲ ਚਾਹੀਦੇ, ਪੈਸੇ ਲਾਣੇ ਆ। ਨਹੀਂ ਨਹੀਂ ਸਰਪੰਚ ਸਾਹਿਬ, ਪੈਸੇ ਲਾਣੇ ਆ, ਇਹ ਕਿਹੜੀ ਗੱਲ ਆ।
ਤੇ ਬਾਕੀ ਸੇਵਾ ਅੱਗੇ ਤੁਸੀਂ ਕਰਨੀ, ਇੱਥੇ ਇਸ ਵੇਲੇ ਦੁੱਧ ਹਾਜ਼ਰ ਆ।
ਚਲੋ ਬੋਲੋ।
ਹਾਂਜੀ ਹਾਂਜੀ। ਰੇਟ ਛੋਟੇ ਛੋਟੇ ਕੰਮ ਆ।
ਬਸ ਛੋਟੇ ਛੋਟੇ।
ਇਹਦਾ ਮੁੱਲ ਹੈਗਾ ਜੀ ਡੇਢ ਲੱਖ ਰੁਪਈਆ, ਤੇ ਕਰਾ ਲਓ ਜਿਹੜਾ ਮਾਨਤਾਨ ਕਰਾਉਣਾ, ਦੇ ਦਾਂਗੇ ਝੋਟੀ।
ਹਾਂ, ਬਸ ਆਪੇ ਦੱਸ ਦਿਓ ਜਿੰਨਾ ਮੰਨਦਾ।
ਕਹਿ ਤੁਹਾਡਾ ਹੀ ਮਾਣ ਹੋਣਾ।
ਜਾਂ ਕਹਿ ਦੋ, ਜੇ ਕਰਾ ਦੋ ਤੁਸੀਂ।
ਚਲੋ ਦਸ ਛੱਡ ਦਿਓ, ਦਸ ਇੱਕ
ਹਾਂਜੀ, ਜਾਂ ਕਹਿਤਾ ਜੀ।
ਜਾਂ ਕਹਿ ਤਾ ਵੀ ਛੱਡ ਦੋ ਦੋ।
ਚਾਲੀ ਲਓ ਜੀ, ਇੱਕ ਲੱਖ ਚਾਲੀ ਹਜ਼ਾਰ ਦੀ।
ਬਸ ਝੋਟੀ ਮਿਲਣੀ ਇੱਕ ਲੱਖ ਚਾਲੀ ਹਜ਼ਾਰ ਦੀ, ਨਗੀਨਾ ਆਈ ਹੈ, ਤੋਹਫਾ ਆਈ ਹੈ, ਜਿੰਨੀ ਹੈਗੀ।
ਤੇ ਨਾਲੇ ਪਹਿਲਾ ਸੂਆ, ਜਵਾਨੀ ਜੇ ਪੂਰੀ।
ਆਹ ਵੇਖ ਲਓ, ਸਿੰਗ ਕੁਆਲਿਟੀ ਰੀਜਨਲ, ਸਾਰਾ ਕੁਝ ਜਿੰਨਾ ਕੁਝ ਹੈਗਾ ਸੋਨੇ ਵਰਗੀ ਆ।
ਬਿਲਕੁਲ ਜਿਵੇਂ ਕਿ ਨੇੜੇ ਹੋਰ ਦਿਖਾ ਦੇ ਥਣ, ਨਾਲ ਸਵਾਦ ਆ ਜੂ, ਨਾਲੇ ਚਵਾਈ ਕਰਨ ਦਾ। ਠੀਕ ਹੈ ਜੀ, ਹੋਣਾ ਕਿ ਨਹੀਂ? ਆ ਜਾਓ ਸਰਪੰਚ ਸਾਹਿਬ।
ਹਾਂਜੀ ਹਾਂਜੀ।
ਆਹ ਜੀ।
ਇਹ ਝੋਟੀ ਇਹ ਵੀ ਬੜੀ ਚੰਗੀ ਏ, ਮੂੰਹ ਛੇ ਦੰਦ ਰੀਜਨਲ, ਉਹ ਵੇਖੋ ਦੰਦ ਵੀ ਖਾਣ ਦੀ ਕੰਨੀਆਂ ਦੰਦ ਇਹ ਤੋੜਨੇ ਨੇ।
ਹਾਂਜੀ। ਹੂੰ
ਠੀਕ ਹੈ ਜੀ ਗੱਲ।
ਹਾਂਜੀ ਹਾਂਜੀ ਹਾਂ।
ਅੱਜ ਦੀ ਡੇਟ ਵਿੱਚ ਚੋਣ ਵਾਲਾ ਪੰਦਰਾਂ ਕਿਲੋ ਜਿਹੜਾ ਡੱਬੇ 'ਚ ਪਾ ਕੇ ਜਾਂ ਬਾਲਟੀ 'ਚ ਪੈਣ ਵਾਲਾ ਦੁੱਧ ਸਾਈ ਹੈ ਇਸ ਟਾਈਮ ਹੈਗਾ ਜੀ।
ਅੱਛਾ, ਹੁਣ ਇਸ ਟਾਈਮ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਜੋਬੜਾ ਖੋਲ ਵੀ।
ਖੋਲ ਦੇ ਪੁੱਤ ਜੋਬਣਾ, ਕਰਾ ਦੇ ਦਰਸ਼ਨ ਦੇ।
ਲੋ ਜੀ, ਇਹ ਵੀ ਝੋਟੀ ਬਹੁਤ ਸੋਹਣੀ ਆ। ਬਾਕੀ ਤੁਸੀਂ ਕਹੋਗੇ ਕਿ ਸਾਰੀ ਦੱਸਦਾ।
ਇਹ ਵੱਡੀ ਝੋਟੀ ਹਾਂਜੀ, ਵੱਡੀ ਝੋਟੀ, ਚੰਗੀ ਚਾਲ ਕੁਆਲਿਟੀ ਵਾਲੀ।
ਹਾਂਜੀ, ਵੱਡੀ ਝੋਟੀ ਪੂਰੀ ਤੇ ਨਸਲ ਨਸਲ ਦੇ ਮੂੰਹ ਦੀ ਲੰਬਾਈ ਵੇਖੋ ਕਿੰਨੀ ਆ, ਪਿਓਰ ਮੋਹਰਾਂ ਦੀ ਝੋਟੀਆਂ ਤਿੰਨੇ ਝੋਟੀਆਂ।
ਹਾਂਜੀ, ਇਹਦੇ ਮਗਰ ਨਵਾਬ ਦੀ ਕੱਟੀ ਜੇ।
ਅੱਛਾ, ਕੱਟੀ ਆ ਗਈ।
ਹਾਂਜੀ, ਹਫਤੇ ਦੀ ਸੂਈ ਜੇ।
ਅਰੇ ਵੇਲ ਵੇਖੋ ਝੋਟੀ ਕਿੰਨੀ ਯਾਰ। ਬਾਕੀ ਮੂੰਹ ਥੱਲੇ ਰੱਖ ਮਾੜਾ ਕੈਮਰਾ, ਵੇ ਲੇਵਾ ਵੇ ਕਰਾਂ ਦੀ, ਪਤਾ ਲੱਗਦਾ ਨਾ ਮੈਂ ਤੁਰਦੀ ਦਾ। ਅੱਜ ਅੱਜ ਜੁਬੜਾ ਲਿਆ ਰੋਜ਼ਾ ਚਵਾਈ ਜੋ ਵਧੀਆ ਬੰਬ ਦੀ ਚ।
ਚਵਾਈ ਮਾੜੀ ਮੈਣੇ ਭਾਵੇਂ ਸੰਦੀਪ ਜੀ, ਇੰਨੇ ਪੈਸੇ ਲਾਉਣੇ, ਪੱਕਾ ਕੰਮ ਆ, ਕਿਹੜਾ ਵੀ ਕੱਲ ਦਾ ਕੰਮ ਆ।
ਬਿਲਕੁਲ ਬਿਲਕੁਲ ਜੀ। ਹਾਂ, ਨਹੀਂ ਨਹੀਂ, ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਉੱਠੇ ਤਿੰਨ ਪੀੜ੍ਹੀਆਂ ਇੱਥੇ ਕੰਮ ਲੰਘ ਚੱਲੀਆਂ।
ਬਿਲਕੁਲ ਜੀ। ਆ ਜਾ ਜੋਬੜਾ, ਲਿਆ ਕਰ। ਇਹਦੇ ਬਾਅਦ ਕੱਟੀ ਹੈ, ਕੱਟੀ ਕਿਹੜੀ ਆ?
ਕੱਟੀ, ਹਾਂਜੀ ਕੱਟੀ, ਇਹ ਨਵਾਬ ਦੀ ਕੱਟੀ ਆ, ਮਗਰ ਬਹੁਤ ਜ਼ਿਆਦਾ ਵੱਡੀ ਚੰਗੀ ਹੈ।
ਆ ਜੀ, ਆਹ ਕੱਟੀ।
ਤੇ ਬਾਕੀ ਇਹਦੇ ਇਹਨਾਂ ਦੀ ਸੰਦੀਪ ਜੀ ਆਪਣਾ ਮਾਲ ਲੱਗ ਰਿਹਾ, ਅਸੀਂ ਕੋਈ ਹਜ਼ਾਰਾਂ ਨਹੀਂ ਕੋਈ ਲੱਖਾਂ ਮੈਂ ਵੇਚ ਛੱਡੀ ਆ।
ਬਿਲਕੁਲ ਬਿਲਕੁਲ ਜੀ,
ਤੇ ਬਾਕੀ ਜਿੰਨੀ ਹੈਗੀ ਵੇਖੋ, ਥਣ ਇੰਚ ਵਿਖਾ ਲਓ ਦਾ, ਲੇਵਾ ਵਿਖਾ ਲਓ, ਵੱਡੀ ਚੌੜਾਈ ਵਿਖਾ ਲਓ, ਸਿੰਗ ਕੁਆਲਿਟੀ ਵਿਖਾ ਲਓ, ਬਹੁਤ ਜ਼ਿਆਦਾ ਚੰਗੀ ਹੈ ਜਿੰਨੀ ਹੈਗੀ ਨਾ,
ਹਾਂ ਬਿਲਕੁਲ ਬਿਲਕੁਲ। ਸਮਝ ਨੇੜੇ ਲਿਆ ਕੈਮਰੇ ਆ, ਨੇੜੇ ਵਿਖਾ ਚੰਗੀ ਤਰ੍ਹਾਂ ਕਿਤੇ ਦੇ। ਬਸ ਠੀਕ ਆ,
ਜਿੰਨੀ ਹੈਗੀ ਸਾਫ ਸੁਥਰੀ ਵੇਖੋ ਝੋਟੀ ਨੂੰ। ਅਜੇ ਟਾਈਮ ਦੀ ਨਹੀਂ ਕੋਈ ਲੱਗਾ ਝੋਟੀ ਨੂੰ।
ਚਲੋ।
ਸਵੇਰੇ ਚਾਰ ਵਜੇ ਦੀ ਚਵਾਈ, ਹੁਣ ਦੋ ਵਜੇ ਆ।
ਬਿਲਕੁਲ ਹਾਂਜੀ,
ਠੀਕ ਹੈ ਨੀ? ਤੁਹਾਨੂੰ ਹਰ ਵੀਡੀਓ 'ਚ ਵੀਰ ਜੀ ਕਹਿੰਦੇ ਵੀ ਦੋ ਟਾਈਮ ਚੋਕੇ ਖੜੋ ਮੱਝਾਂ ਨੂੰ।
ਦੋ ਬਿਲਕੁਲ।
ਸਾਨੂੰ ਅਸੀਂ ਨਹੀਂ ਵੀਰ ਜੀ ਗੂਗਲ ਪੇ ਦੇ ਸ਼ੌਂਕੀ ਹੈਗੇ, ਤੁਹਾਨੂੰ ਹਰ ਵਾਰ ਕਿਹਾ, ਸਿੱਧੀ ਗੱਲ ਆ, ਅਸੀਂ ਤਾਂ ਹੈਗੇ ਇੱਥੇ ਸੌਦਾ ਕਰੇ ਇੱਥੇ ਮੈਂ ਅਸੀਂ ਵੀਰ ਜੀ ਡਰਦੇ ਤੁਹਾਨੂੰ, ਸਿੱਧੀ ਗੱਲ ਅਸੀਂ ਜਿਹੜੇ ਖਾਤੇ 'ਚ ਪੈਸੇ ਆਉਂਦੇ ਸਾਡੇ ਲਈ ਸਾਡੇ ਲਈ ਔਖਾ।
ਕਹਿ ਕਹਿ ਜੀ ਮੈਂ ਹੁਣ ਕਹਿ ਜੀ ਬਚਾ ਕੇ ਰੱਖਣਾ ਪੈਂਦਾ।
ਹਾਂਜੀ ਹਾਂਜੀ। ਨਹੀਂ ਕਹੀਂ ਖਾਤੇ 'ਚ ਪੈਸੇ ਸਾਨੂੰ ਔਖੇ ਜੇ, ਜਿੰਨੇ ਖਾਤੇ 'ਚ ਸਾਡੇ ਪੈਸੇ ਆਉਂਦੇ ਨਾ ਸਾਨੂੰ ਰਿਟਰਨ ਭਰਦੇ, ਫਿਰ ਸਾਨੂੰ ਉਹ ਪੈਸੇ ਸਾਨੂੰ ਜਿਹੜੇ ਨਾ ਉਹਦੇ ਜੇ ਡੇਢ ਲੱਖ ਰੁਪਈਏ ਵੀ ਆ ਗਿਆ ਨਾ, ਉਹਦਾ ਮੰਨ ਕੇ ਚੱਲੋ ਹਜ਼ਾਰ ਪੰਦਰਾਂ ਸੌ ਚੱਲ ਗਿਆ, ਉਹ ਤੇ ਖਤਮ ਹੋ ਗਿਆ ਕੰਮ, ਤੁਹਾਨੂੰ ਐਵੇਂ ਗੱਲ ਦੱਸੀਏ।
ਹਾਂਜੀ ਹਾਂਜੀ, ਪਰ ਔਖਾ ਔਖਾ ਕਵਰ ਕਰਨੇ ਪੈਂਦੇ ਆ। ਹਾਂ ਹਾਂ, ਚਲੇਗਾ, ਇਹ ਇਹਦਾ ਹੈਗਾ ਹੀ ਹੈ ਜੀ।
ਤੇ ਬਾਕੀ ਇੱਥੇ ਆਓ, ਤਸੱਲੀ ਕਰਕੇ ਫਿਰ ਰੁਪਈਏ ਦਿਓ।
ਬਿਲਕੁਲ।
ਤੇ ਵੱਡੀ ਵੇਖ ਲਓ, ਚੌੜੀ ਬੜੀ ਆ, ਸਿੰਕ ਵਾਲੀ ਬੜੀ, ਲੇਵਾ ਬੜਾ ਚੰਗਾ, ਨਵਾਬ ਦੀ ਮਗਰ ਕੱਟੀ, ਪੰਦਰਾਂ ਕੁ ਦੁੱਧ ਹਾਜ਼ਰ ਚੋਣ ਵਾਲਾ। ਤੇ ਮੁੱਲ ਇਹਦਾ ਵੀ ਜਾਇਜ਼ ਹੀ ਕਰਾਂਗੇ।
ਜੈ ਜੀ,
ਮੁੱਲ ਇਹਦਾ ਝੋਟੀ ਦਾ ਕਰਦੇ ਜੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਤੇ ਕਰਾ ਲਓ ਥੋੜੀ ਬਹੁਤੀ ਇਹਦੀ ਵੀ ਛੋਟ ਹੋਊਗੀ, ਚੰਗੀ ਮੌਜ।
ਠੀਕ ਹੈ। ਚਲੋ ਪੰਜ ਪੰਜ ਛੱਡ ਦਿਓ, ਚਲੋ ਜਾਣ ਦਿਓ।
ਲਓ ਪੰਜ ਦਾ ਮਾਣ ਹੀ ਕੀਤਾ ਜੀ।
ਠੀਕ ਹੈ ਜੀ,
ਮਾਣ ਹੀ ਹੋਇਆ।
ਇਹ ਸਿਰਫ ਮਾਣ ਹੀ, ਇਹ ਤੇ ਕੋਈ ਜੈ ਜਰਨਲ ਰੇਟ ਪਾਏ ਛੋਟੇ ਜਿਹੜੇ ਰੁੱਤ ਗਈ ਝੋਟੀ ਕੋਈ, ਇਹ ਝੋਟੀ ਨੂੰ ਕੋਈ ਸਾਬਤ ਕਰਦੇ ਪੰਜਾਬ ਦੀ ਫ੍ਰੀ ਝੋਟੀ ਦੇ ਦਾਂਗੇ।
ਜੈ ਜੀ। ਬਿਲਕੁਲ, ਬਸ ਠੀਕ ਹੈ।
ਹਾਂਜੀ ਹਾਂਜੀ, ਵੱਡੀਆਂ।
ਬਾਕੀ ਝੋਟੀਆਂ ਵੱਡੀਆਂ, ਬਹੁਤ ਸੋਹਣੀਆਂ ਝੋਟੀਆਂ ਵਾ, ਇੱਥੇ ਕਿ ਤੁਹਾਨੂੰ ਪਤਾ ਜ਼ਿਆਦਾ ਪਤਾ ਲੱਗੂ ਆ ਕੇ, ਕਿ ਨਹੀਂ ਜੀ?
ਹਾਂਜੀ ਹਾਂਜੀ।
ਆਹ ਸਰਪੰਚ ਸਾਹਿਬ ਸੂਈ ਹੈ ਵੀ।
ਚਾਰ ਦੰਦ ਰੀਜਨਲ, ਸੱਤਾਂ ਦਿਨਾਂ ਦੀ ਸੂਈ, ਦੁੱਧ ਜਿੰਨਾ ਹੈਗਾ ਓਨਾ ਦੱਸਾਂਗੇ।
ਅੱਛਾ, ਹਾਂਜੀ, ਬਾਰਾਂ ਕਿਲੋ।
ਦੁੱਧ ਅੱਜ ਦੀ ਡੇਟ ਚ ਬਾਰਾਂ ਕਿਲੋ, ਤੇਰਾਂ ਕਿਲੋ ਨਹੀਂ ਹੈਗਾ, ਬਾਰਾਂ ਦਾ ਸਾਢੇ ਗਿਆਰਾਂ ਰਹਿ ਸਕਦਾ।
ਠੀਕ ਆ, ਠੀਕ ਆ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਗੱਲ ਕਰਾਂਗੇ ਉਹ ਨਹੀਂ ਸਾਫ ਸੁਥਰੀ ਆ। ਸਾਢੇ ਗਿਆਰਾਂ ਤੋਂ ਲੈ ਕੇ ਬਾਰਾਂ ਕਿਲੋ ਮੰਨ ਕੇ ਲੈ ਲੇ ਕੋਈ, ਬਾਕੀ ਵਧੂਗੀ ਝੋਟੀ ਦੋ ਕਿਲੋ ਟਾਪਾ ਮਾਰੂ।
ਹਾਂ,
ਵੱਡੀ ਵੇਖ ਲਓ, ਥਣ ਕੁਆਲਿਟੀ ਵਾਲੋ, ਕਰਾ ਲਓ ਦਰਸ਼ਨ।
ਕੱਟਾ ਕੱਟਾ ਹੀ ਆ। ਹਾਂਜੀ ਹਾਂਜੀ।
ਇਹ ਕੱਟਾ ਆ ਜੀ ਮਗਰ।
ਲੈ ਪੂਰੀ ਰਾਜੀ ਝੋਟੀ ਸ਼ੰਭੂ, ਇਹ ਵੀ ਦਿਖਾ ਦੇ ਕਰੇ, ਤੋੜ ਕੇ ਦਿਖਾਣੇ ਤੁਹਾਨੂੰ ਤੇ ਜੋ ਬੜਾ ਕੱਢ ਕਰੇ ਬਾਹਰ ਨੂੰ। ਲਓ ਜੀ, ਇਹ ਵੀ ਦੇਖੋ।
ਝੋਟੀ ਵੀ ਜਿਹੜੀ ਲਵਾਂਗੇ ਡੰਗਰ ਸੁਪਰ ਸਟਾਰ ਹੀ ਲਵਾਂਗੇ, ਕੁਆਲਿਟੀ ਨਸਲ।
ਬਿਲਕੁਲ ਬਿਲਕੁਲ, ਵਾਕਈ ਸਰਪੰਚ ਸਾਹਿਬ ਹੈ ਹੀ ਸੁਪਰਸਟਾਰ ਆ, ਝੋਟੀ ਦੱਸਦੀ ਆ ਫਿਰ।
ਹਾਂਜੀ ਹਾਂਜੀ। ਥਣ ਵੇਖੋ ਕਿੱਡਾ ਪਿਆਰਾ ਲੱਗਾ।
ਸੰਭਾਲ ਵੇਲੇ ਕਿਤੇ ਨੇ ਫਟ ਫਟ ਬੜਾ ਚੰਗੀ ਨਹੀਂ ਗਈ।
ਹਾਂ।
ਚੱਲ ਠੀਕ ਹੈ ਜੀ, ਆ ਜਾਓ ਜੀ, ਆ ਜਾਓ। ਮੈਂ ਲਿਆ ਕਰ। ਹਾਂਜੀ ਸਰਪੰਚ ਸਾਹਿਬ,
ਇਹ ਜਿੰਨੀ ਹੈਗੀ ਇਹ ਵੀ ਸੁਪਰਸਟਾਰ ਹੈ। ਇੱਕ ਵਾਰੀ ਮੇਰਾ ਵੀਰ ਨਾ ਕੈਮਰਾ ਮਾਰ ਕੇ ਥਣ ਬਹਾਨਾ ਵਿਖਾ ਦੋ ਝੋਟੀ ਨਾਲ, ਅਗਲੇ ਪਾਸੇ ਥਣ ਕੀ ਲੱਗਾ।
ਦਿਖਾ ਦੇ ਨੇੜੇ ਆ। ਠੀਕ ਆ, ਬਸ।
ਜਿੰਨੀ ਹੈਗੀ ਇਹ ਵੀ ਨਾ ਮਤਲਬ ਪੂਰੀ ਸੁਪਰਸਟਾਰ ਚੈਂਪੀਅਨ ਆ, ਸਿੰਗ ਤੋਂ ਲੈ ਕੇ ਰੰਗ ਵੇਖੋ ਜਾਮਣੂ ਵਰਗਾ, ਪੂਰੀ ਮਤਲਬ ਸੁਪਰਸਟਾਰ ਆ ਜਿਹਨੂੰ ਕਹਿੰਦਾ।
ਬਿਲਕੁਲ ਬਿਲਕੁਲ।
ਤੇ ਮੁੱਲ ਝੋਟੀ ਦਾ ਇਹਦਾ ਵੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਕਰਦੇ ਜੇ, ਤੇ ਇਹਦਾ ਵੀ ਕਰ ਦਾਂਗੇ ਮਾਨਤਾਨ, ਪੰਜ ਹੀ ਕਰ ਦਾਂਗੇ।
ਪੰਜ ਹੀ ਛੱਡ ਦਿਓ।
ਤੇ ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ ਪੰਜਾਹ ਕਿਲੋਮੀਟਰ ਤੱਕ ਫ੍ਰੀ ਇਹ ਝੋਟੀ।
ਚਲੋ ਜਾਨ, ਠੀਕ ਆ, ਬਿਲਕੁਲ।
ਠੀਕ ਹੈ ਜੀ।
ਕੱਲੀ ਇੱਕੋ ਹੀ।
ਬਾਕੀ ਵੀਰ ਜੀ ਇੱਕ ਬੇਨਤੀ ਹੋਰ ਜੇ ਸੰਦੀਪ ਚੈਨਲ ਦਾ ਦੱਸਦੇ ਆ ਵੀ ਜੀ, ਸਾਡੇ ਕੋਲ ਗਾਹਕ ਆਉਂਦੇ ਆ ਤੇ ਜਿਹੜੇ ਮੇਰੇ ਪੱਕੇ ਗਾਹਕ ਲੱਗੇ ਆ ਨਾ, ਉਹਨਾਂ ਕੜੀ ਰਿਕਵੈਸਟ, ਉਹਨਾਂ ਦਾ ਰੇਟ ਅਲੱਗ ਹੋਊਗਾ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਵੇਖੋ ਫਿਰ ਸਾਨੂੰ ਝੂਠੇ ਜੇ ਕਰਦੇ ਆ, ਉਹ ਕਹਿੰਦੇ ਸਰਪੰਚ ਸਾਹਿਬ ਤੁਸੀਂ ਆਹ ਰੇਟ ਮੰਗਿਆ, ਹੁਣ ਸਾਡੇ ਕੋਲ ਵੱਧ ਮੰਗਣ ਡੇ ਆ।
ਹਾਂ ਹਾਂਜੀ ਹਾਂਜੀ।
ਜਿਹੜੇ ਵੀਰ ਜੀ ਸਾਨੂੰ ਛੇ ਮਹੀਨੇ ਆਉਣੇ ਜਾਂ ਸਾਲ ਬਾਅਦ ਆਉਣੇ ਨਾ, ਉਹਨਾਂ ਦਾ ਬੇਨਤੀ ਹੈ ਤੁਹਾਨੂੰ ਕਰਦੇ ਹਰ ਵਾਰ, ਮੁੜ ਕੇ ਸਾਨੂੰ ਝੂਠਾ ਨਾ ਕਰਿਆ, ਉਹਨਾਂ ਦਾ ਰੇਟ ਇੱਕ ਅਲੱਗ ਹੋਊਗਾ।
ਆ ਫਿਰ ਉਹ ਕਿਸ਼ਤਾਂ ਪੈਸੇ ਲੈਣ ਉਹ ਨਹੀਂ ਹੁੰਦਾ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਇਹ ਰੇਟ ਪਾਈਦਾ ਸਿਰਫ ਕੈਸ਼ ਵਾਲਿਆਂ ਵਾਸਤੇ ਵੀ ਜਿਹੜੇ ਮਤਲਬ ਆਪਣੇ ਆ ਜਾਣੇ ਆ ਜਾਂ ਇੱਕ ਦੋ ਨੂੰ ਆ ਜਾਣੇ ਆ, ਕਿਉਂਕਿ ਤੁਹਾਨੂੰ ਪਤਾ ਆਪਣਾ ਮਾਲ ਨਾ ਬਾਬੇ ਦੀ ਮਿਹਰ ਨਾਲ ਕੋਈ ਤੀਹ ਬੱਤੀ ਪੈਂਤੀ ਮਈਆਂ ਮਹੀਨੇ ਦੀਆਂ ਆਪਣੇ ਸੱਜਣ ਮਿੱਤਰ ਹੀ ਜਿਹੜੇ ਲੈ ਜਾਂਦੇ ਆ।
ਬਸ ਜੀ ਬਸ ਬਸ ਬਸ।
ਬਾਕੀ ਦੋ ਮਈਆਂ ਨਾ ਮਾੜੀਆਂ ਵਿਖਾਲ ਦਿੰਦੇ ਆ, ਉਹਨਾਂ ਦੀ ਸਾਈਆਂ ਆਈਆਂ ਵਾ, ਉਹਨਾਂ ਨੇ ਸਵੇਰੇ ਚੋਈਆਂ ਵਾ, ਜੋ ਬੜਾ ਪਤਾ ਉਹ ਮੈਂ ਵਿਖਾ ਦੇ ਦਰਸ਼ਨ ਕਰਵਾ ਦੇ, ਜੇ ਕੋਈ ਲੈ ਕੇ ਵਧੀਆ ਵੀਰ ਭਰਾ ਕਰ ਲੈ ਫੋਨ ਕੋਈ।
ਵਿਖਾ ਲਓ ਮਾੜਾ ਸਿੰਘ ਕਰਾ ਦਿਓ, ਕਰਾ ਲਓ, ਕੋਈ ਗੱਲ ਨਹੀਂ। ਇਹ ਸਰਪੰਚ ਸਾਹਿਬ ਸੂਈ ਅੱਜ?
ਇਹ ਸੂਈ ਝੋਟੀ ਏ, ਵੱਡੀ ਵੱਡੀ ਦਾ ਅੰਤ ਕੋਈ ਕੋਈ ਨਹੀਂ ਜੇ।
ਹਾਂਜੀ। ਤੇ ਦੁੱਧ ਕਿੰਨਾ ਜੀ ਹੁਣ?
ਦੁੱਧ ਦੇ ਥੱਲੇ ਅਠਾਰਾਂ ਕਿਲੋ ਕੰਡੇ ਲਾਵਾਂ ਦੁੱਧ, ਜਿਹੜਾ ਮਰਜ਼ੀ ਆਣ ਕੇ ਤਸੱਲੀ ਕਰ ਲੇ।
ਅਠਾਰਾਂ ਕਿਲੋ ਹੈ।
ਅਠਾਰਾਂ ਕਿਲੋ।
ਹੋ ਗਈ ਇੱਕ।
ਜੋ ਬੜਾ ਖੋਲ ਮਾੜਾ ਜਿਹਾ, ਖੋਲੇ ਮਾੜਾ ਜਿਹਾ।
ਖੋਲ ਖੋਲ ਜਮਾ, ਹਾਂਜੀ ਖੋਲ ਦੇ, ਖੋਲ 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 ਦੇ।
ਨਹੀਂ, ਮੈਂ ਬਹੁਤ ਵੱਡੀ ਆ ਪਰ ਦੁੱਧ ਵਾਲੀ ਆ।
ਤੇ ਵੀਰ ਜੀ ਸਾਢੇ ਸੱਤ ਵਜੇ ਸਿਰ ਨਾ ਚਵਾਈ ਹੋਈ, ਖੰਨੇ ਦੇ ਬੰਦਿਆਂ ਮਹੀਂ ਲਈ ਏ।
ਅੱਛਾ ਠੀਕ ਆ,
ਹਾਂਜੀ ਹਾਂਜੀ। ਪਤਾ ਨਹੀਂ ਖੜਦੇ ਕਿ ਨਹੀਂ ਖੜਦੇ, ਸਾਈ ਉਹਨਾਂ ਹਜ਼ਾਰ ਰੁਪਈਆ ਪਾਈ ਏ।
ਠੀਕ ਆ।
ਹਾਂਜੀ, ਹਜ਼ਾਰ ਰੁਪਈਆ ਸਾਈ ਪਾਈ ਆ।
ਆਹ ਲਓ ਲਓ।
ਵੱਡੀ ਵੱਡੀ ਬਹੁਤ ਆ,
ਪੂਰੀ ਠੀਕ ਆ।
ਵੱਡੀ ਵੱਡੀ ਬਹੁਤ ਆ, ਅੰਤ ਬੰਦਾ ਕੋਈ ਨਹੀਂ।
ਨਹੀਂ, ਵੱਡੀ ਤਾਂ ਬਹੁਤ ਹੈ।
ਸਾਰੇ ਮੇਰਾ ਵੀਰ ਦਾ ਆਰਡਰ ਚੰਗੀ ਤਰ੍ਹਾਂ।
ਸ਼ੰਭੂ, ਨੇੜੇ ਕੋ ਦਿਖਾ ਦੇ, ਇਹ ਨਾੜਾ ਨੂੰ ਇਹ ਦੇ ਦੇ ਵਾਲੀ ਗੱਲ ਹੈ।
ਉਹ ਵੀ ਘਾਲੀ ਬਣਿਆ ਪਿਆ।
ਵਾਕਈ ਸਹੀ ਗੱਲ ਆ।
ਕਹਿਣ ਦੀਆਂ ਗੱਲਾਂ ਨਹੀਂ ਜੀ, ਰਹਿਣ ਸਹਿਣ ਦੀ ਸੁਵਿਧਾ ਪੂਰੀ, ਦੋ ਡੰਗ ਤਸੱਲੀ ਕਰਕੇ ਖੜੇ, ਨੌਂ ਕਿਲੋ ਡੰਗ ਦਾ ਦੁੱਧ ਕੱਢੂਗੀ, ਲੈ ਜਾ, ਨਹੀਂ ਨਾ ਇੱਥੇ ਵੱਜੀ ਆ।
ਤੇ ਦੇਖੋ ਜੀ, ਦੁੱਧ ਵਾਲੀ ਮੈਂ ਵਾਂ ਤਾਂ ਹੀ ਉਸ ਤਰ੍ਹਾਂ ਬਣੀ ਪਈ ਆ।
ਹਾਂਜੀ ਹਾਂਜੀ, ਇਹਦੀ ਹਜ਼ਾਰ ਰੁਪਈਆ ਸਾਈ ਆਈ, ਪਤਾ ਨਹੀਂ ਖੜਦੇ ਕਿ ਨਹੀਂ ਖੜਦੇ, ਫੋਨ ਕਰਕੇ ਮੇਰਾ ਵੀਰ ਪੁੱਛੇ, ਸ਼ਾਮਾਂ ਦਾ ਕਰਾਰ ਉਹਨਾਂ ਦਾ।
ਹਾਂ, ਤੇ ਸਰਪੰਚ ਸਾਹਿਬ, ਇਹਦਾ ਮੁੱਲ ਹੁਣ?
ਇਹਦਾ ਮੁੱਲ ਬਿਲਕੁਲ ਜਾਇਜ਼ ਦੇ ਦਾਂਗੇ, ਬਿਲਕੁਲ ਜਾਇਜ਼ ਸ਼ੰਭੂ ਵੀਰ ਦੇ ਦਾਂਗੇ। ਵੱਡੀ ਵੇਲਾ, ਕੰਧ ਤੋਂ ਉੱਚੀ ਖੜੀ ਆ। ਦੁੱਧ ਕਹਿਣ ਦੀਆਂ ਗੱਲਾਂ ਨਹੀਂ, ਪਹਿਲਾਂ ਦੋ ਡੰਗ ਚੋਲੇ ਵੀਰ ਖੰਨੇ ਵਾਲੇ ਵੇਖਣ ਡਿਆ ਨੇ, ਜਿਹਨੇ ਹਜ਼ਾਰ ਸਾਈ ਪਾਈ ਆ, ਦੋ ਟਾਈਮ ਨੇ ਕੰਡਾ ਲਵਾਇਆ, ਸਾਈ ਸਿਰਫ ਹਜ਼ਾਰ ਪਾਈ ਉਹਨੇ। ਅਮਰੀਕਾ 'ਚ ਪੈਸੇ ਪਾਉਣੇ ਆ, ਪਤਾ ਨਹੀਂ ਅੱਜ ਜੇ ਪਵਾ ਤੇ ਪਵਾ ਤੇ, ਨਹੀਂ ਪਾਏ ਤੇ ਜਾਮਣ ਮੈਂ ਵੇਚ ਦੇਣੀ ਆਪਾਂ।
ਹੂੰ
ਰੇਟ ਛੋੜਾ ਜਿਹਾ ਕਰਨਾ ਇੱਕ ਲੱਖ ਸੱਠ ਹਜ਼ਾਰ ਰੁਪਈਆ, ਦੋ ਹਜ਼ਾਰ ਛੋੜ।
ਚਲੋ, ਇੱਕ ਲੱਖ ਅਠਵੰਜਾ ਹਜ਼ਾਰ ਦੀ।
ਦੁੱਧ ਅਠਾਰਾਂ ਕਿਲੋ ਕੰਡੇ ਲਾਵਾਂ, ਅਠਵੰਜਾ ਹਜ਼ਾਰ ਦੀ।
ਬਿਲਕੁਲ।
ਇੱਕ ਆਹ ਝੋਟੀ ਵੀ ਕਰਾ ਦਿਓ ਦਰਸ਼ਨ, ਇਹ ਵੀ ਝੋਟੀ ਬੰਦੇ ਨਾ ਇੱਥੋਂ ਦੇ ਜੇ ਅਟਾਰੀ ਦੇ, ਉਹਦੇ ਕੋਈ ਰਿਸ਼ਤੇਦਾਰੀ ਸਵੇਰੇ ਚੋ ਕੇ ਗਏ, ਹੁਣ ਸ਼ਾਮਾਂ ਨੂੰ ਫੇਰ ਕਹਿੰਦੇ ਚੋਣੀ ਆ।
ਇੱਕ ਉਹ ਝੋਟੇ ਵਿਖਾ ਦੇ। ਅੱਛਾ ਜੀ, ਪਹਿਲਾਂ ਸੂਈ ਲੱਗ ਨਾ ਜੀ,
ਪਹਿਲਾ ਸੂਆ ਜੇ ਵੀ ਚਾਰ ਦੰਦ, ਪੁੱਤ ਵਿਖਾ ਦੇ ਕੋਲ ਕੇ।
ਦੋਨਾਂ ਵਿਖਾ ਦੇ।
ਇਹ ਹੁਣ ਤਾਂ ਵਿਖਾ ਦਈਏ ਵੀ ਜੇ ਹੋ ਸਕਿਆ ਕਿਸੇ ਦੀ ਡਿਸਮਿਸ ਹੋ ਗਈ ਤੇ ਕੋਈ ਵੀਰ ਭਰਾ ਫੋਨ ਕਰਕੇ ਲੈ ਸਕਦਾ, ਠੀਕ ਗੱਲ ਤੇ ਤਾਂ ਬਾਹਰ ਬੰਦੀ ਆ ਜੀ।
ਬਿਲਕੁਲ। ਨਾ ਨਾ, ਕੈਮਰਾ ਥੱਲੇ ਰੱਖੇ ਝੋਟੀ ਦੇ, ਲੇਵਾ ਇਹ ਝੋਟੀ ਕਿੱਡਾ ਸਾਫ, ਬਿਲਕੁਲ ਜੈਡ ਬਲੈਕ ਝੋਟੀ ਆ।
ਯਾਰ ਨਾਗਲ ਦੀ ਗੱਲ
ਨਾ ਗੰਦਾ ਹੀ ਹੋਊ।
ਚਾਰ ਦੰਦ ਰੀਜਨਲ ਥੱਲੀ ਕਰ ਰਿਹਾ ਕੋਈ ਦੰਦਾਂ ਜਿਹੜੇ ਚੌਗੀ ਚੌਗੀ ਛਿੱਗੀ ਛਿੱਗੀ।
ਬਾਕੀ
ਇਹ ਨਾ ਵੀਰ ਇੱਥੋਂ ਆਏ ਆ, ਏਅਰਪੋਰਟ ਤੋਂ ਆਏ ਆ, ਉਹਨਾਂ ਸ਼ਾਇਦ ਰਿਸ਼ਤੇਦਾਰੀ ਲਾਗੇ ਬੰਨੇ ਕੋਈ, ਉਹਨਾਂ ਸਵੇਰੇ ਸਾਢੇ ਸੱਤ ਵਜੇ ਆਣ ਕੇ ਮੈਂ ਚੋਈ ਆ।
ਠੀਕ ਹੈ,
ਉਹ ਕਹਿੰਦੇ ਸ਼ਾਮਾਂ ਨੂੰ ਫੇਰ ਅਸੀਂ ਚੋਣੀ ਆ। ਮੈਂ ਕਿਹਾ ਚੋਲੋ ਕੋਈ ਨੀ, ਤਸੱਲੀ ਕਰੋ ਆਪਣੀ, ਠੀਕ ਹੈ। ਜੇ ਲੈ ਗਏ ਠੀਕ ਆ, ਨਾ ਖੰਡ ਕੇ ਕੋਈ ਵੀਰ ਭਰਾ ਫੋਨ ਕਰੇ ਤਾਂ ਛੋੜਾ ਜਿਹਾ ਭਾ ਜੇ।
ਠੀਕ। ਹਾਂਜੀ,
ਕੱਟਾ ਇਹਦੇ ਮਗਰ ਦੇ, ਲੇਵਾ ਬੜਾ ਚੰਗਾ, ਸਾਫ ਸੁਥਰੀ ਬੜੀ ਆ।
ਕੱਤੀ ਕੱਤੀ।
ਇਹ ਮੈਂ ਕੱਟੀ ਸੱਚ, ਇਹਦੇ
ਹਾਂਜੀ ਹਾਂਜੀ, ਕੱਤੀ।
ਕੱਟੀ ਆ, ਕੱਟੀ ਆ।
ਮਗਰ ਕੱਟੀ ਜੀ। ਹਾਂਜੀ, ਕਿਉਂਕਿ ਜੋਬਨ ਨੂੰ ਪਤਾ ਹੁੰਦਾ ਨਾ, ਜੋਬਨ ਨੇ ਸਾਰਾ ਕੰਮ ਕਰਦਾ।
ਚਲੋ, ਜੋ ਬਣੇ ਕੰਮ ਕਰਨਾ ਸਾਰਾ।
ਅਸੀਂ ਤੇ ਹੈਗੇ ਬਸ ਜਿੱਦਾਂ ਪ੍ਰਾਹੁਣੇ ਨਹੀਂ ਆਉਂਦੇ, ਉੱਤੋਂ ਉਤਰ ਕੇ ਥੱਲੇ ਆ ਗਏ, ਥੱਲਿਓਂ ਫੇਰ ਉੱਪਰ ਚਲ ਗਏ, ਬਾਕੀ ਕਰਤਾ ਧਰਤਾ ਇਹੋ ਹੀ ਆ।
ਬਿਲਕੁਲ।
ਰੇਟ ਇਹਦਾ ਛੋਟਾ ਜਿਹਾ ਬਿਲਕੁਲ ਸਵਾ ਲੱਖ ਰੁਪਈਆ ਰੇਟ ਆ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ।
ਹੂੰ ਚਲੋ ਜਾਣ ਦੋ, ਇੱਕ ਲੱਖ ਵੀਹ ਹਜ਼ਾਰ।
ਇਹ ਉੜਦੀ ਜਾਂਦੇ ਕਿਉਂਕਿ ਉਹਨਾਂ ਨੇ ਵੀਰਾਂ ਨੇ ਇੰਨੇ ਦਾ ਸੌਦਾ ਆਇਆ, ਜੋ ਲੈ ਗਏ ਠੀਕ ਆ, ਨਹੀਂ ਨਾ ਦੇ ਦਿਆਂਗੇ ਝੋਟੀ ਆਪਾਂ।
ਬਿਲਕੁਲ। ਬਸ ਚਲੋ, ਦੇਖੋ ਜੀ, ਆਹੀ ਪੰਜ ਝੋਟੀਆਂ ਤੇ ਇੱਕ ਸ਼ੰਭੂ ਫੇਰ ਦਿਖਾ ਦੇ, ਵੱਡੀਆਂ ਝੋਟੀਆਂ ਵਾ ਤੇ ਬਹੁਤ ਸੋਹਣੀਆਂ ਝੋਟੀਆਂ, ਲੇਵੇ ਵਾਲੇ ਖੁੱਲੇ ਵਾਲੀਆਂ ਤੇ ਨਾਲੇ ਲੋਕਲ ਮਾਲ ਨਹੀਂ ਹੈ, ਸਾਰਾ ਉਧਰਲਾ ਮਾਲ ਹੀ ਆ।
ਤੇ ਕਰ ਦੋ ਦਰਸ਼ਨ ਫੇਰ।
ਬਾਕੀ ਮੇਰਾ ਵੀਰ ਇੱਥੇ ਆ ਗਿਆ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਉਹ ਤੁਹਾਡਾ ਹੱਕ ਬਣਦਾ ਨਾ ਜੀ।
ਹਾਂਜੀ ਹਾਂਜੀ, ਉਹ ਕਰੋ ਆਪਣਾ ਜੀ ਤਸੱਲੀ।
ਬਿਲਕੁਲ ਜੀ।
ਅਸੀਂ ਹਰ ਵਾਰ ਕਹਿੰਦੇ ਆ, ਅਸੀਂ ਤੁਹਾਨੂੰ ਕਹਿ ਤੇ ਵੀ ਅਸੀਂ ਕੋਈ ਸ਼ੌਂਕੀ ਨਹੀਂ ਹੈਗੀ ਗੂਗਲ ਪੇ ਦੇ ਆਰਾ ਕਰਿਆ, ਠੀਕ ਨੀ ਗੱਲ।
ਹਾਂਜੀ ਹਾਂਜੀ।
ਤੇ ਨੰਬਰ ਆਪਣਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਅਠਵੰਜਾ ਜ਼ੀਰੋ ਪੰਜਾਹ, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ। ਬਟਾਲਾ ਆਪਾਂ ਨੂੰ ਬਿਲਕੁਲ ਅੱਗੇ ਪੈ ਜਾਂਦਾ, ਅੰਮ੍ਰਿਤਸਰ ਵੀ ਤੀਹ ਬੱਤੀ ਕਿਲੋਮੀਟਰ ਤੇ ਬਟਾਲਾ ਆਪਾਂ ਨੂੰ ਵੀਹ ਬਾਈ ਕਿਲੋਮੀਟਰ। ਸਰਪੰਚ ਡੇਅਰੀ ਫਾਰਮ ਤੇ ਚੌਵੀ ਘੰਟੇ ਝੋਟੀਆਂ ਰਹਿੰਦੀਆਂ ਪੰਜ ਤੋਂ ਸੱਤ। ਰਹਿਣ ਸਹਿਣ ਦੀ ਸੁਵਿਧਾ ਪੂਰੀ ਏ, ਝੱਕਣ ਦੀ ਵੀ ਲੋੜ ਨਹੀਂ। ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖੜੋ, ਫਰਜ਼ ਤੁਹਾਡਾ ਜੇ, ਟਾਈਮ ਤੁਸੀਂ ਕੱਢਣਾ ਜੇ, ਤੇਲ ਤੁਸੀਂ ਫੂਕਣਾ, ਸਾਡੇ ਵੱਲੋਂ ਕੋਈ ਨਾ ਨਹੀਂ ਜੀ।
ਆਹ ਬਿਲਕੁਲ ਜੀ। ਹਾਂਜੀ ਹਾਂਜੀ। ਬਸ ਜੀ, ਬਸ ਬਸ, ਬਿਲਕੁਲ।
ਸਾਰੇ ਵੇਖਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ।